ਹੈਲੋ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਪਸੰਦ ਆਈ ਤਾਂ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ, ਅੱਜ ਆਪਾਂ ਲੱਗੇ ਹਾਂ, ਦੁਪਹਿਰ ਦਾ ਟਾਈਮ ਹੋ ਚੁੱਕਿਆ ਤੇ ਆਪਾਂ ਲੱਗੇ ਹਾਂ ਹੁਣ ਸਬਜ਼ੀ ਦੀ ਤਿਆਰੀ ਕਰਨ। ਬੱਚੇ ਸਕੂਲੋਂ ਆ ਗਏ, ਉਹਨਾਂ ਨੂੰ ਚਾਹ ਪਾਣੀ ਦੇਤਾ ਤੇ ਖਾ ਪੀ ਕੇ ਆਪਣਾ ਲੱਗੇ ਖੇਲਣ ਵਗੈਰਾ। ਤੇ ਮੈਂ ਹੁਣ ਇੱਥੇ ਲੱਗੀ ਸੀਗੀ ਜੀ ਸਬਜ਼ੀ ਦੀ ਤਿਆਰੀ ਕਰਨ। ਸਬਜ਼ੀ ਅੱਜ ਆਪਾਂ ਬਣਾਵਾਂਗੇ ਕਰੇਲਿਆਂ ਦੀ। ਇੰਨੇ ਕੁ ਕਰੇਲੇ ਲੱਭੇ ਸੀਗੇ, ਚਲੋ ਆਪਣੇ ਲਈ ਬਹੁਤ ਨੇ ਹਨਾ, ਥੋੜ੍ਹੇ ਥੋੜ੍ਹੇ ਹੀ ਲੱਗਣਗੇ ਹਾਲੇ। ਬੇਲ ਤਾਂ ਬਥੇਰੀ ਫੈਲ ਗਈ ਪਰ ਹਾਲੇ ਲੱਗਦੇ ਘੱਟ ਨੇ। ਚਲੋ ਜੀ ਹੌਲੀ ਹੌਲੀ ਲੱਗਣ ਲੱਗ ਜਾਣਗੇ ਹਨਾ। ਤੇ ਅੱਜ ਆਪਾਂ ਬਣਾਉਂਦੇ ਆ ਕਰੇਲੇ, ਨਾਲੇ ਤੁਹਾਨੂੰ ਕਰੇਲਿਆਂ ਦੀ ਰੈਸਪੀ ਦੇਵਾਂਗੇ, ਨਾਲੇ ਤੁਹਾਨੂੰ ਦੱਸੂੰਗੀ ਮੈਂ ਕਿਸ ਤਰ੍ਹਾਂ ਬਣਾਉਂਦੀ ਆ ਕਿ ਹਨਾ ਵੀ ਇਹ ਜਮੇ ਹੀ ਕੜੱਤਣ ਨਹੀਂ ਰਹਿੰਦੀ ਹੈਗੀ ਇਹਦੇ ਵਿੱਚ। ਮੈਂ ਤੁਹਾਡੇ ਨਾਲ ਅੱਜ ਸ਼ੇਅਰ ਕਰਦੇ ਹਾਂ, ਕਰੇਲੇ ਬਣਾਉਂਦੇ ਹਾਂ ਆਪਾਂ, ਤੇ ਤੁਸੀਂ ਵੀ ਉਸੇ ਤਰ੍ਹਾਂ ਬਣਾਇਓ ਤੇ ਦੇਖਿਓ ਵੀ ਕਿੰਨੇ ਸਵਾਦ ਬਣਦੇ ਨੇ। ਤੇ ਕਿਉਂਕਿ ਜੀ ਆਪਾਂ ਤਾਂ ਕੌੜੇ ਕਰੇਲੇ ਖਾ ਲੈਂਦੇ ਆ, ਬੱਚੇ ਨਹੀਂ ਖਾਂਦੇ ਹੈਗੇ। ਖਾਣੇ ਤਾਂ ਚਾਹੀਦੇ ਨੇ, ਇਹਦੇ ਵਿੱਚ ਬਹੁਤ ਜ਼ਿਆਦਾ ਜਾਣੀ ਗੁਣ ਹੁੰਦੇ ਨੇ, ਫਾਇਦੇਮੰਦ ਹੁੰਦਾ ਹਨਾ। ਕਰੇਲੇ ਦਾ ਲੋਕ ਤਾਂ ਜੂਸ ਵੀ ਪੀਂਦੇ ਨੇ, ਪਰ ਬੱਚੇ ਕੌੜੀ ਚੀਜ਼ ਨਹੀਂ ਪਸੰਦ ਕਰਦੇ ਹੈਗੇ। ਤੇ ਆਪਾਂ ਜੀ ਇਹਨੂੰ ਦੇਖ ਜਿੱਕਣ ਮੈਂ ਬਣਾਉਂਦੀ ਹਾਂ ਤੁਹਾਨੂੰ ਦੱਸੂੰਗੀ, ਉਸ ਤਰੀਕੇ ਨਾਲ ਬਿਲਕੁਲ ਵੀ ਕੌੜੇ ਨਹੀਂ ਬਣਦੇ ਹੈਗੇ, ਤੁਸੀਂ ਬਣਾਇਓ। ਤੇ ਪਹਿਲਾਂ ਹੁਣ ਜੀ ਇਹਨੂੰ ਮੈਂ ਨਾ ਛਿੱਲ ਲੈਂਦੀ ਹਾਂ, ਛਿੱਲ ਛਿੱਲ ਕੇ ਤਿਆਰ ਕਰ ਲੈਂਦੇ ਹਾਂ। ਇਸ ਤਰ੍ਹਾਂ ਇਹਨੂੰ ਰਗੜ ਲੈਂਦੇ ਹਾਂ। ਰਗੜਨੇ ਆ ਰਗੜ ਵੀ ਸਕਦੇ ਹੋ, ਨਹੀਂ ਰਗੜਨੇ ਤਾਂ ਤੁਸੀਂ ਇਦਾਂ ਵੀ ਬਣਾ ਸਕਦੇ ਹੋ, ਪਰ ਆਪਾਂ ਥੋੜ੍ਹੇ ਥੋੜ੍ਹੇ ਰਗੜਾਂਗੇ ਕਿਉਂਕਿ ਉੱਪਰ ਥੋੜ੍ਹੀ ਛਿੱਲ ਕੇ ਦੀ ਮੋਟੀ ਹੈ। ਜਿਹੜਾ ਇਹ ਛਿਲਕਾ ਹੈ ਇਹ ਵੀ ਆਪਾਂ ਵੇਸਟ ਨਹੀਂ ਜਾਣ ਦਿੰਦੇ। ਕਰੇਲੇ ਧੋ ਕੇ ਸਮਾਰ ਕੇ ਰੱਖੇ ਹੋਏ ਨੇ ਮੇਰੇ, ਤੇ ਇਹ ਆਪਾਂ ਪਿਆਜ਼ਾਂ ਦੇ ਵਿੱਚੇ ਕਰ ਲਾਂਗੇ। ਜਿਹੜਾ ਆਪਾਂ ਨੇ ਪਿਆਜ਼ ਬਣਾਉਣੇ ਆ, ਭੁੰਨਣੇ ਆ, ਇਹਦੇ ਵਿੱਚ ਮਸਾਲਾ ਪਾਉਣ ਨੂੰ ਤਿਆਰ ਕਰਨਾ, ਉਹਦੇ ਵਿੱਚੇ ਪਾ ਦਾਂਗੇ ਸਾਰਾ ਸਮਾਨ। ਬਾਕੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ, ਜੇ ਪਸੰਦ ਆਉਂਦੀ ਹੈ ਤਾਂ ਲਾਈਕ ਵੀ ਜ਼ਰੂਰ ਕਰ ਦਿਆ ਕਰੋ ਤੇ ਸ਼ੇਅਰ ਵੀ ਕਰਿਆ ਕਰੋ। ਅੱਗੇ ਦੇਖਦੇ ਹਾਂ ਜੀ, ਜੇ ਇਹਦਾ ਵੀ ਇਹਦੇ ਮਤਲਬ ਨਰਮ ਹੋਏ ਫਿਰ ਤਾਂ ਆਪਾਂ ਵਿੱਚੇ ਪਾ ਦਾਂਗੇ ਪਿਆਜ਼ਾਂ ਦੇ, ਨਹੀਂ ਫਿਰ ਆਪਾਂ ਨਹੀਂ ਪਾਉਂਦੇ ਹੈਗੇ। ਠੀਕ ਨੇ ਜੀ, ਵੀ ਇੱਦਾਂ ਨਰਮ ਨੇ, ਵਿੱਚੇ ਪਾ ਦਿੰਦੇ ਇਹਨਾਂ ਨੂੰ, ਬਹੁਤ ਸਵਾਦ ਬਣਦੇ ਨੇ ਵੀ ਨਾਲ। ਤੇ ਬਸ ਜੀ ਇੱਦਾਂ ਸਾਫ਼ ਕਰ ਲੈਂਦੇ ਆ ਸਾਰੇ ਕਰੇਲੇ। ਤੇ ਮੈਂ ਹੁਣ ਸਾਫ਼ ਕਰ ਲਾਂ ਇਹਨੂੰ ਪੱਖੇ ਥੱਲੇ ਬਹਿ ਕੇ, ਇੱਥੇ ਗਰਮੀ ਬਹੁਤ ਲੱਗਦੀ ਆ। ਤੇ ਫਿਰ ਮੈਂ ਤੁਹਾਨੂੰ ਮਿਲਦੀ ਆ ਉਸ ਤੋਂ ਬਾਅਦ। ਹੁਣ ਆਪਾਂ ਨੇ ਸਾਰੇ ਕਰੇਲੇ ਇਹ ਮੈਂ ਛਿੱਲ ਲਿਆਂਦੇ ਤੇ ਹੁਣ ਇਹਨਾਂ ਦੇ ਵਿੱਚ ਨੂਣ ਲਾ ਦਿੰਦੇ ਆ। ਨੂਣ ਨਾਲ ਕਾਫੀ ਪਾਣੀ ਨਿਕਲਿਆ ਆਉਣਾ ਇਹਨਾਂ ਵਿੱਚੋਂ ਕੜੱਤਣ ਵਾਲਾ।
ਸਮਾਰ ਕੇ ਸਾਰੇ ਕਰੇਲਿਆਂ ਨੂੰ ਲੂਣ ਲਾ ਦੇਣਾ। ਜਿਹੜਾ ਇੱਕ ਹੋਰ ਤਰੀਕਾ ਵਰਤਦੀ ਹਾਂ, ਉਹ ਮੈਂ ਤੁਹਾਨੂੰ ਬਾਅਦ 'ਚ ਜਦੋਂ ਮਤਲਬ ਕਰੇਲੇ ਬਣਾਉਣ ਲੱਗਾਂਗੇ ਉਹ ਉਦੋਂ ਵਰਤਣਾ, ਉਦੋਂ ਦੱਸਦੀ ਹਾਂ। ਤੇ ਫਿਲਹਾਲ ਤਾਂ ਆਪਾਂ ਇਹਨਾਂ ਨੂੰ ਨੂਣ ਲਾ ਕੇ ਰੱਖਾਂਗੇ, ਕੋਈ ਧੁੱਪਾਂ ਰੱਖਣ ਦੀ ਲੋੜ ਨਹੀਂ, ਬਸ ਇੱਥੇ ਹੀ ਪਏ ਰਹਿਣਗੇ। ਤੇ ਆ ਮੈਂ ਥੋੜ੍ਹੇ ਜਿਹੇ ਕੱਟ ਤੇ, ਛੋਟੇ ਸੀਗੇ ਇਹਨਾਂ ਦਾ ਸਾਈਜ਼, ਇੱਦਾਂ ਹੀ ਤਲ ਲਾਂਗੇ। ਬਾਕੀ ਜਿਹੜਾ ਇਹ ਆ, ਇਹਨੂੰ ਵੀ ਆਪਾਂ ਨੂਣ ਲਾ ਦਾਂਗੇ, ਇਹ ਵੀ ਵਿੱਚੇ ਪਾ ਲੈਣਾ ਆਪਾਂ ਨੇ ਪਿਆਜ਼ਾਂ ਦੇ। ਚਲੋ ਜੀ, ਹੁਣ ਇਹਨਾਂ ਨੂੰ ਇੱਥੇ ਪਏ ਰਹਿਣ ਦਿੰਦੇ ਹਾਂ, ਢੱਕ ਦਿੰਦੇ ਹਾਂ। ਬਾਕੀ ਆਪਾਂ ਹੁਣ ਕਰਦੇ ਹਾਂ ਪਿਆਜ਼ਾਂ ਦੀ ਕਟਿੰਗ। ਪਿਆਜ਼ ਮਸਾਲਾ ਤਿਆਰ ਕਰਨ ਖਾਤਰ ਪਿਆਜ਼ ਕੱਟ ਦਈਏ, ਮਿਕਸੀ ਕਰ ਲਈਏ, ਮਿਕਸੀ 'ਚ ਮਿਕਸਰ
ਆਰੇ ਬਾਬਾ ਜੀ ਬਾਬਾ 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 ਜੀ ਸਤਨਾਮ ਸਤਨਾਮ।
ਪਿਆਜ਼ ਕੱਟ ਲਈਏ, ਫਿਰ ਤੁਹਾਨੂੰ ਮਿਲਦੇ ਹਾਂ ਤਲਾਂਗੇ ਜਦੋਂ। ਲਓ ਜੀ, ਮੈਂ ਸਾਰਾ ਸਮਾਨ ਤਿਆਰ ਕਰ ਲਿਆ ਤੇ ਇਹ ਮਸਾਲਾ ਵੀ ਕਰ ਲਿਆ ਸਾਰਾ। ਬਸ ਪਿਆਜ਼ ਨੇ ਤੇ ਆ ਜਿਹੜਾ ਉਹਦੇ ਉੱਤੋਂ ਛਿਲਕਾ ਲਿਆ ਸੀਗਾ ਕਰੇਲਿਆਂ ਤੋਂ, ਉਹ ਵੀ ਵਿੱਚ ਮਿਕਸੀ ਨਾਲ ਮਿਕਸ ਕਰ ਲਿਆ। ਇਹਦੇ ਨਾਲ ਕਰਿਆ ਜੀ ਆਪਾਂ, ਜੇ ਗ੍ਰਾਈਂਡਰ ਨਾਲ ਕਰਦੇ ਫਿਰ ਉਹ ਜ਼ਿਆਦਾ ਮਿਕਸ ਜਿਹਾ ਹੋ ਜਾਂਦਾ, ਥੋੜ੍ਹਾ ਦਰਦਰ ਵਾਲਾ ਜਿਹਾ ਹੀ ਰੱਖਿਆ, ਮੋਟਾ ਜਿਹਾ ਹੀ ਨਾ। ਤੇ ਬਸ ਹੁਣ ਤੇ ਤੇਲ ਮੈਂ ਉੱਧਰ ਰੱਖਤਾ ਗਰਮ ਹੋਣਾ, ਜਦੋਂ ਗਰਮ ਹੁੰਦਾ ਆਪਾਂ ਕਰੇਲੇ ਵਗੈਰਾ ਕਰੇਲਿਆਂ ਨੂੰ ਸਾਫ਼ ਕਰ ਲੈਂਦੇ ਹਾਂ, ਮਤਲਬ ਇਹਦੇ ਵਿੱਚੋਂ ਪਾਣੀ ਨਿਚੋੜ ਦਿੰਦੇ ਹਾਂ ਜਿਹੜਾ ਕੜੱਤਣ ਵਾਲਾ। ਬਸ ਜੀ, ਇਹਦੇ ਵਿੱਚੋਂ ਨਾ ਇੱਦਾਂ ਜਿਹੜਾ ਪਾਣੀ ਆ ਇਹ ਨਿਚੋੜ ਦਿੰਦੀ ਹੁੰਦੀ ਆ ਇੱਦਾਂ ਘੁੱਟ ਕੇ, ਨੂਣ ਲਾ ਕੇ ਰੱਖਿਆ ਹੁੰਦਾ ਜਿਹੜਾ ਆਪਾਂ ਨੇ ਕਰੇਲਾ। ਮੈਂ ਇਸੇ ਤਰ੍ਹਾਂ ਹੀ ਬਣਾਉਂਦੀ ਹਾਂ, ਬਿਲਕੁਲ ਵੀ ਕੜੱਤਣ ਨਹੀਂ ਰਹਿੰਦੀ ਹੈਗੀ। ਟਰਾਈ ਕਰਕੇ ਦੇਖਿਓ ਤੁਸੀਂ, ਬਹੁਤ ਸਵਾਦ ਲੱਗਣਗੇ ਬੱਚਿਆਂ ਨੂੰ ਵੀ, ਤੁਹਾਡਿਆਂ ਨੂੰ ਖੁਸ਼ ਹੋ ਕੇ ਖਾਣਗੇ। ਮੇਰੇ ਬੱਚੇ ਪਹਿਲਾਂ ਖਾਂਦੇ ਨਹੀਂ ਹੁੰਦੇ ਸੀਗਾ ਉੱਪਰਲਾ ਛਿਲਕਾ, ਹੁਣ ਐਨ ਖੁਸ਼ ਹੋ ਕੇ ਖਾ ਲੈਂਦੇ ਨੇ। ਬਸ ਜੀ, ਇਹਨੂੰ ਨਿਚੋੜ ਕੇ ਇਸ ਤੋਂ ਬਾਅਦ ਆਪਾਂ ਨੇ ਇਹਨੂੰ ਸਾਫ਼ ਪਾਣੀ ਦੇ ਵਿੱਚ ਧੋ ਲੈਣਾ। ਇਹ ਸਾਰੀ ਕੜੱਤਣ ਨਿਕਲ ਜਾਣੀ ਹੈ ਕਰੇਲਿਆਂ ਦੀ, ਸਾਰੀ ਨਿਚੋੜ ਲੈਂਦੇ ਆ। ਉਧਰ ਮੇਰਾ ਪਾਣੀ ਰੱਖਿਆ ਹੋਇਆ ਟੂਟੀ ਤੋਂ ਭਰ ਕੇ, ਠੰਡਾ ਹੀ ਆ। ਦੇਖੋ ਕਿੰਨਾ ਪਾਣੀ ਕੜੱਤਣ ਨਾਲ ਨਿਕਲਦਾ ਨੂਣ ਪਾਉਣ ਨਾਲ। ਬਸ ਜੀ, ਇਹ ਸਾਫ਼ ਪਾਣੀ 'ਚ ਧੋ ਕੇ ਇੱਦਾਂ ਸਮਾਰ ਕੇ ਇਹਨਾਂ ਧੋ ਲਿਓ, ਨਿਚੋੜ ਦਿਓ। ਉਸ ਤੋਂ ਬਾਅਦ ਫੇਰ ਤਲਣੇ ਪਾਇਓ, ਫਿਰ ਦੇਖੋ ਬਿਲਕੁਲ ਵੀ ਕੜੱਤਣ ਨਹੀਂ ਰਹਿੰਦੀ ਹੈਗੀ ਕਰੇਲੇ 'ਚ। ਇਸ ਦਾ ਨਿਚੋੜ ਕੇ ਇਹਦਾ ਪਾਣੀ ਕੱਢ ਦਿਓ।
ਬਹੁਤ ਸਵਾਦ ਬਣਦੇ ਨੇ ਇਸ ਤਰ੍ਹਾਂ, ਜਿਵੇਂ ਮਿੱਠੇ ਹੋ ਜਾਂਦੇ ਆ, ਪੂਰਾ ਕੜਤਨ ਨਹੀਂ ਰਹਿੰਦੀ ਹੈਗੀ। ਬਸ ਜੀ, ਹੁਣ ਇਦਾਂ ਆਪਾਂ ਸਾਰੇ ਕਰੇਲੇ ਕੱਢ ਲਾਂਗੇ। ਸ਼ਾਮ ਹੋ ਗਈ, ਧਾਰਾਂ ਵਗੈਰਾ ਮੈਂ ਚੋ ਜਾਂਦੀ ਆ ਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ, ਹਵਾ ਨਹੀਂ ਚੱਲ ਰਹੀ ਹੈਗੀ। ਇੱਥੇ ਰਸੋਈ 'ਚ ਤਾਂ ਕੁਛ ਵੱਧੇ ਲੱਗਦੀ ਆ। ਮੈਂ ਬਾਹਰ ਨਹੀਂ ਗੈਸ ਬਾਲਿਆ, ਮੈਂ ਕਿਹਾ ਵੀ ਇਹ ਗੈਸ ਵੇਸਟ ਜਾਂਦੀ ਆ, ਕਾਹਨੂੰ ਉਹ ਫੂਕਣੀ ਆ ਨਾ, ਉਹ ਮੁੱਲਦਾ ਸਿਲੰਡਰ, ਇਹ ਆਪਣੇ ਫ੍ਰੀ ਦੀ ਗੈਸ ਆ ਤੇ ਤਾਂ ਕਰਕੇ ਮੈਂ ਇਹਨੂੰ ਬਾਲ ਲੈਂਦੀ ਹੁੰਦੀ। ਫੇਰ ਤਾਂ ਬਾਲਣੀ ਉਹ ਸਿਲੰਡਰ ਜਦੋਂ ਨਹੀਂ ਬਣੀ ਹੁੰਦੀ ਹੈਗੀ। ਜਿੱਦਣ ਕਰੇਲੇ ਲੱਗਣ ਲੱਗ ਗਏ ਨਾ ਆਪਣੇ, ਫਿਰ ਤਾਂ ਬਹੁਤ ਜ਼ਿਆਦਾ ਬਾਲਟੀ ਦੀਆਂ ਬਾਲਟੀਆਂ ਉਤਰਦੀਆਂ ਨੇ। ਹਾਲੇ ਲੱਗਣ ਨਹੀਂ ਨਾ ਲੱਗੇ, ਥੋੜ੍ਹੇ ਲੱਗਦੇ ਨੇ। ਚਲੋ ਬਹੁਤ ਨੇ ਆਪਣੇ ਲਈ ਇੰਨੇ। ਲਓ ਜੀ, ਤੇਲ ਆਪਣਾ ਗਰਮ ਹੋ ਗਿਆ, ਹੁਣ ਆਪਾਂ ਪਾ ਦੇਣਾ ਇਹਦੇ ਵਿੱਚ ਕਰੇਲੇ। ਬਸ ਹੁਣ ਇਹਨੂੰ ਬਸ ਜੀ ਹੁਣ ਇਹਨੂੰ ਭੁੰਨਦੇ ਆ। ਅੱਗ ਗੈਸ ਘੱਟ ਕਰ ਦਿੰਦੇ ਹਾਂ, ਥੋੜ੍ਹੀ ਥੋੜ੍ਹੀ ਅੱਗ ਤੇ ਭੁੱਜੀ ਜਾਣਗੇ, ਫਿਰ ਦਿਖਾਉਂਦੇ ਹਾਂ ਤੁਹਾਨੂੰ। ਲਓ ਜੀ, ਆਪਣੇ ਕਰੇਲੇ ਹੋ ਗਏ ਬਰਾਊਨ, ਭੁੱਜ ਗਏ ਨੇ, ਇਹਨੂੰ ਕੱਢ ਲੈਂਦੇ ਹਾਂ ਬਾਹਰ ਹੁਣ ਤੇ ਇਸ ਤੋਂ ਬਾਅਦ ਭੁੰਨਦੇ ਹਾਂ ਮਸਾਲਾ। ਵਾਧੂ ਤੇਲ ਕੱਢ ਦਿੰਦੇ ਹਾਂ ਜਿਹੜਾ ਹੈਗਾ, ਥੋੜ੍ਹਾ ਜਿਹਾ ਹੀ ਰੱਖਾਂਗੇ, ਜ਼ਿਆਦਾ ਤੇਲ ਨਹੀਂ ਰੱਖਦੇ ਹੈਗੇ ਵਿੱਚ। ਇਹ ਮੇਰਾ ਦੁੱਧ, ਦੁੱਧ ਨੂੰ ਵੀ ਉਬਾਲੀ ਆ ਜੂਗੀ ਨਾਲ ਦੀ ਨਾਲ, ਦੋਏ ਕੰਮ ਇਕੱਠੇ ਹੋ ਜਾਣਗੇ। ਲਓ ਜੀ, ਮਸਾਲਾ ਆਪਣਾ ਭੁੱਜ ਗਿਆ। ਹਰੀ ਮਿਰਚ ਆਪਾਂ ਨੇ ਪਹਿਲਾਂ ਹੀ ਪਾਤੀ ਸੀਗੀ ਇਹਦੇ ਵਿੱਚ, ਹੋਰ ਕੁਛ ਨਹੀਂ ਪਾਉਂਦੇ ਹੈਗੇ, ਸਿਰਫ ਹਲਦੀ ਤੇ ਲੂਣ ਪਾਵਾਂਗੇ, ਕੋਈ ਮਸਾਲਾ ਵਗੈਰਾ ਨਹੀਂ ਪਾਉਂਦੇ ਹੈਗੇ। ਇੱਦਾਂ ਹੀ ਵਧੀਆ ਲੱਗਦੀ ਹੈ ਤਾਂ ਪਿਆਜ਼ਾਂ ਦੀ ਚਟਣੀ, ਮਸਾਲਾ ਵਗੈਰਾ ਇੱਦਾਂ ਹੀ ਖਾ ਕੇ ਖੁਸ਼ ਨੇ ਬੱਚੇ। ਕਰਾਰਾ ਜਿਹਾ ਲੂਣ ਮਿਰਚ, ਮਿਰਚਾਂ ਵੀ ਮੇਰੀਆਂ ਵਧੀਆ ਪਾਈਆਂ ਹੋਈਆਂ, ਵਧੀਆ ਲੱਗਦੀਆਂ ਨੇ ਤੇਜ਼ ਜਿਹੀਆਂ। ਬਸ ਹੁਣ ਇਹਨੂੰ ਥੋੜ੍ਹਾ ਜਿਹਾ ਹੋਰ ਭੁੰਨ ਲਿਆ, ਸੇਕ ਲਵਾ ਲਈਏ, ਫਿਰ ਦਿਖਾਉਂਦੇ ਤੁਹਾਨੂੰ। ਲਓ ਜੀ, ਆਪਣਾ ਮਸਾਲਾ ਗਿਆ ਭੁੱਜ, ਹੁਣ ਆਪਾਂ ਇਹਨੂੰ ਕਰੇਲਿਆਂ ਦੇ ਵਿੱਚ ਭਰ ਦਿੰਦੇ ਹਾਂ।
ਸਾਰੇ ਕਰੇਲੇ ਜਿਹੜੇ ਹੈਗੇ ਭਰ ਲੈਂਦੇ ਹਾਂ। ਅੱਗੇ ਨਾ ਸਾਡੇ ਦਾਦੀ ਉਹਨਾਂ ਦੇ ਟਾਈਮ, ਜਦੋਂ ਮੇਰੀ ਬੀਬੀ ਹੋਣੀ ਸੀਗੇ, ਉਦੋਂ ਕਰੇਲੇ ਬਣਾਉਂਦੇ ਹੁੰਦੇ ਸੀਗੇ ਧਾਗੇ ਲਪੇਟ ਲਪੇਟ। ਪਹਿਲਾਂ ਇੱਦਾਂ ਕੱਚੇ ਕਰੇਲੇ ਛਿੱਲ ਕੇ ਉਹਦੇ ਵਿੱਚ ਮਸਾਲਾ ਭਰ ਕੇ ਉੱਤੇ ਧਾਗੇ ਲਪੇਟਣੇ, ਫਿਰ ਉਹਨਾਂ ਨੂੰ ਤਲਦੇ ਹੁੰਦੇ ਸੀ। ਉਹ ਜਦੋਂ ਖਾਣੇ ਉਹਨਾਂ ਧਾਗਾ ਹੀ ਉਹ ਕਰੀ ਜਾਣਾ, ਖੋਲੀ ਜਾਣਾ। ਤੇ ਹੌਲੀ ਹੌਲੀ ਚਲੋ ਜੀ ਕਿਸੇ ਨੇ ਕਾਢ ਕੱਢਤੀ ਵੀ ਪਹਿਲਾਂ ਕਰੇਲੇ ਤਲ ਲਓ, ਫਿਰ ਮਸਾਲਾ ਭਰ ਲਓ। ਨਹੀਂ ਉਦੋਂ ਉੱਦਾਂ ਬਣਾਉਂਦੇ ਹੁੰਦੇ ਸੀਗੇ, ਉੱਦਾਂ ਕੱਚੇ ਵੀ ਰਹਿ ਜਾਂਦੇ ਸੀ, ਉਹ ਧਾਗਾ ਲਪੇਟਿਆ ਹੁੰਦਾ ਸੀ ਜਿਹੜਾ। ਬਹੁਤ ਬਣਾਉਂਦੇ ਹੁੰਦੇ ਸੀ ਜਾਂ ਕਰੇਲੇ ਧਾਗਾ ਲਪੇਟ ਲਪੇਟ। ਇੱਕ ਰੀਲ ਤਾਂ ਧਾਗਾ ਲਪੇਟਣ ਨੂੰ ਲੱਗ ਜਾਂਦੇ ਸੀਗੇ। ਬਾਕੀ ਆ ਮਸਾਲਾ ਬੱਚੇ ਉੱਕਣੇ ਖਾ ਲੈਣਗੇ, ਉਹਨਾਂ ਨੂੰ ਤਾਂ ਜ਼ਿਆਦਾਤਰ ਮਸਾਲਾ ਹੁੰਦਾ ਬਈ ਸਕੂਲ ਨੂੰ ਲੈ ਕੇ ਜਾ ਵੀ ਪਰੌਂਠਿਆਂ ਦੇ ਨਾਲ। ਕਰੇਲੇ ਹੋ ਗਏ ਬਣ ਕੇ ਤਿਆਰ, ਦੇਖੋ। ਤੇ ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ। ਤੇ ਆਪਦਾ ਖਿਆਲ ਰੱਖੋ, ਆਪਣੇ ਬੱਚਿਆਂ ਦਾ ਖਿਆਲ ਰੱਖੋ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਬਸ ਜੀ, ਅੱਜ ਹੱਕੀ ਦਾ ਰੱਬ ਨੇ ਬਸ ਕਰਾਈ ਪਈ ਆ। ਚਲੋ ਜੀ, ਮਿਲਾਂਗੇ ਕੱਲ੍ਹ।